ਆਸਟ੍ਰੇਲੀਆ ਦੇ ਵਿੱਚ ਬੈਂਕ ਦੇ ਨਾਲ ਜਿਹੜਾ ਮਿਲੀਅਨ ਡਾਲਰ ਦਾ ਫਰਾਡ ਕਰਨ ਦੇ ਦੋਸ਼ ਦੇ ਵਿੱਚ ਭਾਰਤੀ ਮੂਲ ਦੇ ਵਿਅਕਤੀਆਂ ਨੂੰ ਚਾਰਜ ਕੀਤਾ ਗਿਆ ਹੈ, ਪੂਰਾ ਮਸਲਾ ਕੀ ਹੈ?
ਨੈਸ਼ਨਲ ਬੈਂਕ 'ਚ ਕੰਮ ਕਰਦੀ ਸੀ ਮੋਨਿਕਾ ਸਿੰਘ, ਜੋ ਕਿ ਬੈਂਕ ਦੀ ਕਰਮਚਾਰੀ ਸੀ, ਤੇ ਉਹਨੇ ਦੋ ਸਾਥੀਆਂ ਨਾਲ ਮਿਲ ਕੇ ਇੱਕ ਮੌਰਗੇਜ ਫਰਾਡ ਕੀਤਾ ਸੀ 21 ਮਿਲੀਅਨ ਡਾਲਰ ਦਾ ਜੀ।
ਆਸਟ੍ਰੇਲੀਆ ਦੇ ਵਿੱਚ ਬੈਂਕ ਦੇ ਨਾਲ ਜਿਹੜਾ ਮਿਲੀਅਨ ਡਾਲਰ ਦਾ ਫਰਾਡ ਕਰਨ ਦੇ ਦੋਸ਼ ਦੇ ਵਿੱਚ ਭਾਰਤੀ ਮੂਲ ਦੇ ਵਿਅਕਤੀਆਂ ਨੂੰ ਚਾਰਜ ਕੀਤਾ ਗਿਆ ਹੈ, ਪੂਰਾ ਮਸਲਾ ਕੀ ਹੈ ਜੀ?
ਬਿਲਕੁਲ, ਇਹ ਅੰਤਰਰਾਸ਼ਟਰੀ ਖਬਰ ਆ ਜੀ। ਆਸਟ੍ਰੇਲੀਆ ਦੇ ਵਿੱਚ ਕਾਫੀ ਵੱਡੀ ਗਿਣਤੀ ਜਿਹੜਾ ਭਾਰਤੀ ਭਾਈਚਾਰਾ ਵਸਦਾ ਹੈ ਜੀ, ਵੱਖ-ਵੱਖ ਪ੍ਰੋਫੈਸ਼ਨਾਂ ਦੇ ਵਿੱਚ ਉੱਥੇ ਕੰਮ ਕਰਦਾ ਵਾ। ਭਾਵ ਹੈ ਕਿ ਵਰਕਰ ਤੋਂ ਲੈ ਕੇ ਪੋਲੀਟੀਕਲ ਜਿਹੜੀਆਂ ਪਦਵੀਆਂ ਹੈਗੀਆਂ, ਉਹਦੇ ਉੱਪਰ ਜਿਹੜੇ ਆਪਣੇ ਪੰਜਾਬੀ ਭਾਈਚਾਰੇ ਜਾਂ ਭਾਰਤੀ ਭਾਈਚਾਰੇ ਦੇ ਲੋਕ ਜਿਹੜੇ ਆ ਕੰਮ ਕਰਦੇ ਆ। ਬਹੁਤ ਸਾਰੇ ਚੰਗੇ ਨਾਮ ਨੇ ਖੱਟੇ ਹੈਗੇ ਆ ਭਾਰਤੀ ਭਾਈਚਾਰੇ ਦੇ ਲੋਕਾਂ ਨੇ, ਪਰ ਇੱਕ ਖਬਰ ਜਿਹੜੀ ਆ ਨੈਗੇਟਿਵ ਆਈ ਆ। ਨੈਸ਼ਨਲ ਬੈਂਕ 'ਚ ਕੰਮ ਕਰਦੀ ਸੀ ਮੋਨਿਕਾ ਸਿੰਘ, ਜੋ ਕਿ ਬੈਂਕ ਦੀ ਕਰਮਚਾਰੀ ਸੀ, ਉਹਦੇ ਉੱਪਰ ਜਿਹੜੇ ਦੋਸ਼ ਲੱਗੇ ਸੀ ਕਿ ਉਹਨੇ ਦੋ ਸਾਥੀਆਂ ਨਾਲ ਮਿਲ ਕੇ ਇੱਕ ਮੌਰਗੇਜ ਫਰਾਡ ਕੀਤਾ ਸੀ 21 ਮਿਲੀਅਨ ਡਾਲਰ ਦਾ ਜੀ, ਜਿਹਦੇ ਚੱਲਦਿਆਂ ਹੋਇਆਂ ਹੁਣ ਤਿੰਨਾਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਗਈਆਂ ਜੀ। ਇਹਨਾਂ ਤੇ ਇਲਜ਼ਾਮ ਹੈਗਾ ਕਿ ਮੌਰਗੇਜ ਫਰਾਡ ਦੇ ਵਿੱਚ ਮੌਰਗੇਜ ਤੇ ਕਥਿਤ ਤੌਰ ਦੇ ਉੱਪਰ ਫਰਾਡ ਕਰਨ ਵਾਸਤੇ ਬੈਂਕ ਦੇ ਨਾਲ ਝੂਠਾ ਕਰਾਰ ਕਰਕੇ 1 ਮਿਲੀਅਨ ਡਾਲਰ ਦਾ ਜਿਹੜਾ ਵਾ ਘਪਲਾ ਕੀਤਾ ਗਿਆ ਸੀ। ਮੋਨਿਕਾ ਸਿੰਘ ਸਮੇਤ ਜਿਹਦੇ ਹੋਰ ਜਿਹੜੇ ਦਵਿੰਦਰ ਦਿਓ ਤੇ ਸ਼੍ਰੀਨਿਵਾਸ ਨਾਇਡੂ ਆ, ਜਿਨ੍ਹਾਂ ਤਿੰਨਾਂ ਨੂੰ ਵੱਖ-ਵੱਖ ਧਾਰਾਵਾਂ ਦੇ ਵਿੱਚ 3-3 ਸਾਲ ਦੀ ਸਜ਼ਾ ਹੋਈ ਆ ਜੀ। ਕਈ ਇੱਦਾਂ ਦੀਆਂ ਘਟਨਾਵਾਂ ਆਉਂਦੀਆਂ ਨੇ ਪਰਮਿੰਦਰ, ਜਿਹਦੇ ਵਿੱਚ ਭਾਰਤੀ ਭਾਈਚਾਰੇ ਦੇ ਲੋਕ ਇਹਨਾਂ ਕੇਸਾਂ 'ਚ ਫਸੇ ਹੋਏ ਆ, ਚਾਹੇ ਡਰੱਗ ਦੇ ਮਾਮਲੇ ਹੈਗੇ ਆ, ਚਾਹੇ ਫਰਾਡ ਦੇ ਮਾਮਲੇ ਹੈਗੇ ਆ। ਕੈਨੇਡਾ ਦੇ ਵਿੱਚ ਵੀ ਮੌਰਗੇਜ ਫਰਾਡ ਨਾਲ ਸੰਬੰਧਿਤ ਜਿਹੜੇ ਆ ਕਾਫੀ ਮਾਮਲੇ ਹੁਣ ਤੱਕ ਸਾਹਮਣੇ ਆ ਚੁੱਕੇ ਆ ਤੇ ਆਸਟ੍ਰੇਲੀਆ ਤੋਂ ਆਈ ਜਿਹੜੀ ਖਬਰ ਹੈ ਕਾਫੀ ਮੰਦਭਾਗੀ ਹੈ ਜੀ।